ਲਓ ਜੀ, ਇਸ ਟਰੱਕ ਨੂੰ ਨਹੀਂ ਪੈਂਦੀ ਕਿਸੇ ਕਰੇਨ ਦੀ ਲੋੜ। ਇਹਦੇ ਵਿੱਚ ਟਰੱਕ ਚੁੱਕਣ ਵਾਲਾ ਤੇ ਇੰਜਣ ਵੱਖਰਾ, ਪਰ ਇਹ ਕਰੇਨ ਚਲਾਉਣ ਵਾਸਤੇ ਇੰਜਣ ਵੱਖਰਾ ਲੱਗਾ। ਇਹ ਇੰਜਣ ਲੱਗਾ ਹੋਇਆ।
ਬਸ ਏਦਾਂ ਇਹਨੇ ਖੁੱਲ੍ਹ ਜਾਣਾ ਐ ਤੇ ਥੱਲੇ ਜਾ ਕੇ ਲੱਗ ਜਾਏਗੀ। ਵੇਖੋ ਧਿਆਨ ਨਾਲ, ਇਹ ਥੱਲੇ ਲੱਗ ਜਾਂਦੀ ਵੀ ਟਰੱਕ ਪਲਟ ਨਾ ਜਾਵੇ, ਉਹਦੀ ਸਪੋਰਟ ਵਾਸਤੇ। ਤੇ ਉੱਪਰਲੀ ਜਿਹੜੀ ਕਰੇਨ ਦਿਖਣ ਡਈ।
ਕੋਈ ਕਰੇਨ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ, ਆਪਣੇ ਆਪ ਵਰਕ ਕਰਦਾ ਐ। ਬਸ ਇਹ ਵੀ ਇਹਦੇ ਵਾਸਤੇ, ਕਰੇਨ ਵਾਸਤੇ ਇੰਜਣ ਟਰਾਲੀ ਦੇ ਵਿੱਚ ਵੱਖਰਾ ਫਿੱਟ ਐ।
ਇਹਦੇ ਤੇ 20 ਫੁੱਟ ਜੇ ਰੱਖਣਾ ਵਾ container, ਤੇ ਆਹ ਜਿਹੜੀਆਂ ਕਰੇਨਾਂ ਨੇ ਦੋਵੇਂ ਅੱਗੇ ਪਿੱਛੇ ਹੋ ਜਾਂਦੀਆਂ ਨੇ। ਇਹ 40 ਫੁੱਟ ਦਾ, 20 ਫੁੱਟ ਰੱਖਣ ਵਾਸਤੇ ਇਹ ਅੱਗੇ ਪਿੱਛੇ ਹੋ ਜਾਂਦੀਆਂ ਨੇ।
ਲਓ ਜੀ। ਇਹ ਰਿਮੋਟ ਹੈ ਜੀ।
ਹੁਣ ਤੁਸੀਂ ਵੇਖੋ ਦੋਵੇਂ ਕਰੇਨਾਂ ਇਕੱਠੀਆਂ ਥੋੜ੍ਹੇ ਜਿਹੇ ਥਾਂ ਦੇ ਵਿੱਚ ਹੀ ਇਹਨਾਂ ਨੇ ਸਮੇਟ ਦੇਣਾ ਵਾ। ਥੋੜ੍ਹੇ ਜਿਹੇ ਥਾਂ 'ਚ ਸਾਰੀਆਂ ਫਿੱਟ ਆ ਜਾਣੀਆਂ। ਵੇਖੋ ਤੁਹਾਡੇ ਸਾਹਮਣੇ ਵੇਂਹਦਿਆਂ ਵੇਂਹਦਿਆਂ ਬਿਲਕੁਲ ਇਹਦੇ ਵਿੱਚ। ਬਸ ਦੋ ਚੰਦ ਮਿੰਟਾਂ ਦੀ ਖੇਡ, container ਲੋਡ, ਕੰਮ।
ਰਿਮੋਟ ਨਾਲ ਵੀਰ ਡਏ ਨੇ ਕੰਟਰੋਲ ਕਰਨ। ਲਓ ਜੀ, ਕਿਸੇ ਕਰੇਨ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ। ਆਹ ਭਾਈ ਹੁਣੀ ਡਏ ਨੇ ਰਿਮੋਟ ਨਾਲ ਕੰਟਰੋਲ ਕਰਨ ਡਏ ਨੇ ਸਾਰੇ ਕੁਛ। ਤੇ ਕਿਸੇ ਚੀਜ਼ ਦੀ ਲੋੜ ਨਹੀਂ ਹੈ। ਲਓ ਜੀ, ਮਿੰਟਾਂ ਸਕਿੰਟਾਂ 'ਚ ਕੰਮ ਫਿਨਿਸ਼। ਕਿਵੇਂ ਲੱਗੀ ਵੀਡੀਓ, ਜ਼ਰੂਰ ਦੱਸਿਓ।
ਜੇ Newzeland ਵਿੱਚ ਕਿਸੇ ਹੋਰ ਕੰਮ ਬਾਰੇ ਜਾਣਕਾਰੀ ਕੋਈ ਚਾਹੀਦੀ ਹੋਈ ਤਾਂ ਜ਼ਰੂਰ ਦੱਸਿਓ।